ਸੁਖਬੀਰ ਬਾਦਲ ਦਾ ਇੱਕ ਬਿਆਨ ਆਇਆ, ਉਹ ਕਹਿੰਦਾ ਜੇ ਤੁਸੀਂ ਪੰਥਕ ਪਾਰਟੀ ਨੂੰ, ਜਾਣੀ ਕਿ ਖੇਤਰੀ ਅਕਾਲੀ ਦਲ ਪਾਰਟੀ ਨੂੰ, ਸ਼੍ਰੋਮਣੀ ਅਕਾਲੀ ਦਲ ਪਾਰਟੀ ਨੂੰ ਜੇ ਤੁਸੀਂ ਤਕੜਾ ਨਾ ਕੀਤਾ, ਕਹਿੰਦਾ ਪੂਰੀ ਕੌਮ ਦੋਸ਼ੀ ਹੋਵੇਗੀ, ਜ਼ਿੰਮੇਵਾਰ ਹੋਵੇਗੀ। ਇਹ ਬਿਆਨ ਹੈ ਉਹਦਾ। ਹੁਣ ਜਿਹੜੇ ਬੰਦੇ ਮੈਨੂੰ ਕਹਿੰਦੇ ਤੁਸੀਂ ਕੌੜੇ ਸ਼ਬਦ ਨੇ ਤੁਹਾਡੇ, ਥੋੜ੍ਹਾ ਜਿਹਾ ਰੂਡ ਨਾ ਬੋਲਿਆ ਕਰੋ, ਮਿੱਠਾ ਬੋਲਿਆ ਕਰੋ, ਉਹਨਾਂ ਨੂੰ ਵੀ ਬੇਨਤੀ ਹੈ ਅੱਜ ਵੀ ਜਿਹੜਾ ਬੰਦਾ ਦਾਅ ਲਾਉਣ ਵਾਸਤੇ ਫਿਰਦਾ ਕਿ ਜੇ ਤੁਸੀਂ ਸ਼੍ਰੋਮਣੀ ਅਕਾਲੀ ਦਲ ਪਾਰਟੀ ਨੂੰ ਤਕੜਾ ਨਾ ਕੀਤਾ ਤਾਂ ਪੂਰੀ ਕੌਮ ਜ਼ਿੰਮੇਵਾਰ ਹੋਊ, ਪੂਰੀ ਕੌਮ ਦੋਸ਼ੀ ਹੋਊ। ਤਾਂ ਹੁਣ ਦੱਸੋ, ਮੈਨੂੰ ਤਾਂ ਕਹਿਣਾ ਪੈਣਾ ਵੀ ਗਲੱਕ ਨੇ ਬਈ, ਮੈਨੂੰ ਤਾਂ ਕਹਿਣਾ ਪਊਗਾ ਵੀ ਹਰਾਮਖੋਰ ਨੇ, ਇਹ ਅਕਾਲੀ ਅਕਲੋਂ ਖਾਲੀ ਨੇ, ਇਹ ਕਹਿਣਾ ਪਊਗਾ। ਨਰੈਣੂ ਮਹੰਤ ਮੈਨੂੰ ਕਹਿਣਾ ਪਊਗਾ।